प्यारे पुलिस अधिकारी सारेन और बड़ी खुशी दे फॉरवर्ड बना देना आज मेरे तरह साडा पिसाली ओदा भाई नवदीप तलवीड़ा फाट कैनन पहुंचया भाई थैंक यू खरेया देले थैंक यू मम्मा देखो ਥੋਡੇ ਦਰਸ਼ਨ ਕਰਨ ਆਏ ਆ ਹੈਨਾ ਅੰਦਰ ਸੀਗੇ ਤੇ ਜਿਹੜੇ ਜਿਹੜਾ ਔਖੀ ਆ ਨੇ ਹੈਨਾ ਜਦੋਂ ਬਾਹਰ ਆ ਕੇ ਪਤਾ ਲੱਗਿਆ ਵੀ ਹੈਨਾ ਰੇਸਮ ਬਾਈ ਨੇ ਰਿਸਮ ਮਮੋਲ ਬਾਈ ਨੇ ਇੰਨਾ ਸਾਥ ਦਿੱਤਾ ਜਦੋਂ ਮੰਮੀ ਡੈਡੀ ਵੀ ਦੱਸਦੇ ਸੀਗੇ ਹੈਨਾ ਵੀ ਬਾਈਕਰੇ ਹੁੰਦਾ ਸੀਗਾ ਦੇ ਖੇਤਾਂ ਦੇ ਅੰਦਰ ਇੰਨਾ ਸਾਫ ਦੇਣਾ ਹੈ ਨਾ ਤੇ ਸਰਕਾਰਾਂ ਤੋਂ ਨਾ ਡਰ ਕੇ ਹੈ ਨਾ ਵੀ ਪੂਰਾ ਖੁੱਲ ਕੇ ਖੇਤੀ ਵਿੱਚ ਜਾਇਆ ਅੰਦੋਲਨ ਹੋ ਗਿਆ ਚਾਹੀ ਤੋ ਪਿਛਲਾ ਅੰਦੋਲਨ ਸੀਗਾ ਦੇਣਾ ਤਾਂ ਬਾਬਾ ਜੀ ਕਿਸਾਨੀ ਕੌਮ ਤੁਹਾਡਾ ਨਹੀਂ ਦੇ ਸਕਦੀ ਹੈ ਨਾ ਵੀ ਜਿੰਨੀ ਤੁਸੀਂ ਸਾਨੂੰ ਬਾਹਰ ਕਨਾਂ ਨੂੰ سپورਟ ਕੀਤੀ ਆ ਜਿੰਨੀ ਸੰਗਤ ਨੇ ਕੀਤੀ ਆ ਤੁਸੀਂ ਨਾਲ ਮਿਲ ਕੇ ਕੀਤੀ ਆ ਹੌਂਦਾ ਦਿਨੋਂ ਧੰਨਵਾਦ ਕਰਨਾ ਚਾਹੁੰਦੇ ਆ ਤੇ ਉਮੀਦ ਕਰਦੇ ਆ ਤਾਂ ਤੁਜੀ ਐਨੀ ਬੜ ਚੜ ਕੇ ਤੁਸੀਂ ਹਮੇਸ਼ਾ ਆਪਣੀ ਕਿਸਾਨੀ ਲਈ ਆਪਣੀ ਖੇਤੀ ਲਈ ਬਾਬੇ ਨਾਨਕ ਦੀ ਖੇਤੀ ਲਈ ਅੱਗੇ ਆਉਂਦੇ ਰਹੋਗੇ ਦੀ ਸੇਵਾ ਕਰਦੇ ਤੇ ਕਿ ਵੇਟ ਬੜੀ ਵਿਜੋਤ ਸਾਰੇ ਦੇ ਕੈਮਰਾ ਮਾਰਦੇ ਹੋ ਬਾਈਕ ਵੀ ਨਾਲ ਥੇਲ ਟੱਟ ਕੇ ਆਏ ਆ ਔਰ ਸਾਰੇ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਜੋੜ ਲਾਇਆ ਬਾਈ ਨੂੰ ਬਾਹਰ ਕੱਢਣ ਦੇ ਲਈ ਔਰ ਪਵੇਟ ਕਰਦੇ ਹਾਂ ਉਸ ਦਿਨ ਦੀ ਜਦੋਂ ਸਦੇਸ਼ ਦੇ ਸਾਰੇ ਕਿਸਾਨਾਂ ਲਈ ਐਮਐਸਪੀ ਦਾ ਕਾਨੂੰਨ ਬਣੇਗਾ ਸੁਆਮੀ ਨਾਥ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣਗੇ ਅੱਗੇ ਤੋਂ ਵੀ ਬਾਈ ਤੁਸੀਂ ਲੜਦੇ ਰਹੋ ਔਰ ਚਿੱਥੇ ਵੀ ਸਾਡੀ ਲੋੜ ਪੈਗੀ ਕਿਸਾਨੀ ਕੌਮ ਦੇ ਲਈ